ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਡੀਡੀਐਸ ਨਿਊਜ਼। ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਜੁੜੇ ਰਹਿਣ ਤੇ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ।
ਕੋਈ ਪਹਿਲਾਂ ਤਾਂ ਅਖਬਾਰ 'ਚ ਖਬਰ ਆਵੇ, ਫਿਰ ਸਾਡਾ, ਫਿਰ ਆਪਾਂ ਬੈਠ ਕੇ ਚੱਜ ਨਾਲ ਗੱਲ ਕਰੀਏ, ਫਿਰ ਸੁਝਾਅ ਦਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬੜੇ ਮਾਣ ਵਾਲੀ ਗੱਲ ਹੈ, ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੇਹਰ ਸਿੰਘ ਜੀ ਮਠਾੜੂ ਸਾਹਿਬ ਪਹੁੰਚੇ ਹਨ। ਸਾਡੇ ਲਈ ਬੜੀ ਮਾਣ ਅਤੇ ਖੁਸ਼ੀ ਵਾਲੀ ਗੱਲ ਹੈ। ਅਸੀਂ ਆਪਣੇ ਵੱਲੋਂ, ਆਪਣੀ ਬਰਾਦਰੀ ਵੱਲੋਂ, ਰਾਮਗੜ੍ਹੀਆ ਭਾਈਚਾਰੇ ਵੱਲੋਂ, ਵਿਸ਼ਵਕਰਮਾ ਮੰਦਿਰ ਕਮੇਟੀ ਵੱਲੋਂ, ਰਾਮਗੜ੍ਹੀਆ ਗੁਰਦੁਆਰਾ ਕਮੇਟੀ ਵੱਲੋਂ ਇਹਨਾਂ ਨੂੰ ਇੱਥੇ ਆਏ ਤੇ ਜੀ ਆਇਆਂ ਆਖਦੇ ਹਾਂ ਤੇ ਇਹਨਾਂ ਨੂੰ ਧੰਨਵਾਦ ਆਖਦੇ ਹਾਂ ਅਤੇ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਵੀ ਸਾਨੂੰ ਸਾਡੀ ਬਰਾਦਰੀ ਨੂੰ ਉੱਚਾ ਚੱਕਣ ਲਈ ਸਾਨੂੰ ਸਹਿਯੋਗ ਵੀ ਦੇਣ, ਸਾਨੂੰ ਸੇਧ ਵੀ ਦੇਣ ਤੇ ਸਾਨੂੰ ਸਹਿਯੋਗ ਵੀ ਦੇਣ। ਬਹੁਤ ਬਹੁਤ ਧੰਨਵਾਦ।
ਮਾਨਯੋਗ ਸਤਿਕਾਰਯੋਗ ਜੀ ਕੇਹਰ ਸਿੰਘ ਜੀ ਮਠਾੜੂ ਅੱਜ ਸਾਡੇ ਧੂਰੀ ਸ਼ਹਿਰ ਦੇ ਵਿੱਚ ਆਪਣੇ ਚਰਨ ਪਾਏ ਨੇ ਇਹਨਾਂ ਨੇ ਪਲਾਹਾ ਆਪਣੇ ਜਿਹੜੇ ਪੱਤਰਕਾਰ ਨੇ ਸਾਡੇ ਦਫ਼ਤਰ ਵਿੱਚ। ਅਸੀਂ ਇਹਨਾਂ ਨੂੰ ਮਠਾੜੂ ਸਾਹਿਬ ਨੂੰ ਬੇਨਤੀ ਕਰਾਂਗੇ, ਸਾਨੂੰ ਇਹਨਾਂ ਨੇ ਜੋ ਸਾਡੇ ਇਤਿਹਾਸ ਨੇ ਸਾਡੇ ਗੁਰੂਆਂ ਦੇ, ਸਾਡੇ ਪੀਰਾਂ ਦੇ, ਇਹ ਬਹੁਤ ਜ਼ਿਆਦਾ ਇਹਨਾਂ ਨੇ ਸਾਨੂੰ ਦੱਸਿਆ, ਉਹਦੇ ਚਾਨਣ ਪਾਇਆ। ਇਸ ਟਾਈਮ ਜੋ ਬਰਾਦਰੀ ਨੂੰ ਹਾਲਾਤ ਹਨ ਜਾਂ ਸਾਡੀ ਬਰਾਦਰੀ ਨੂੰ ਜੋ ਹੱਕ ਹਨ, ਉਹ ਸੰਵਿਧਾਨਕ ਮਿਲਨੇ ਹਨ। ਇਸ ਕਰਕੇ ਅਸੀਂ ਮਠਾੜੂ ਸਾਹਿਬ ਨੂੰ ਇਹ ਗੱਲ ਕਹਾਂਗੇ, ਸਾਨੂੰ ਵੀ ਇਹਨਾਂ ਉੱਤੇ ਵੀ ਪਹਿਰਾ ਦਿੱਤਾ ਜਾਵੇ। ਜਿਹੜੇ ਸਾਡੇ ਗਰੀਬ ਲੋਕ ਪੜ੍ਹੇ ਲਿਖੇ ਬੇਰੁਜ਼ਗਾਰ ਫਿਰਦੇ ਹਨ, ਰੁਜ਼ਗਾਰ ਲਈ ਜਾਂ ਸੰਵਿਧਾਨ 'ਚ ਜੋ ਹੱਕ ਨੇ ਉਹ ਲੈਣ ਲਈ ਸਾਡੀ ਕੋਈ ਟੀਮ ਬਣਾ ਕੇ ਸਾਨੂੰ ਚਲਾਇਆ ਜਾਵੇ, ਤਾਂ ਕਿ ਅਸੀਂ ਆਪਣੇ ਹੱਕ ਪ੍ਰਾਪਤ ਕਰਕੇ ਜ਼ਿੰਦਗੀ ਨੂੰ ਸੁਖਾਲੀ ਕਰਕੇ ਜੀ ਸਕੀਏ। ਇਸ ਦੇ ਆਉਣ ਤੇ ਮਠਾੜੂ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ।
ਜੈ। ਸਾਹਿਬ ਵਾਹਿਗੁਰੂ ਫਤਿਹ ਜੀ। ਪੰਦਰਾਂ ਕੁ ਤਰੀਕ ਤੋਂ ਮੈਂ ਇਹਨਾਂ ਨਾਲ ਟੱਚ ਹਾਂ, ਮਠਾੜੂ ਜੀ ਨਾਲ, ਅੰਕਲ ਜੀ ਨਾਲ। ਪਹਿਲਾਂ ਉੱਥੇ ਵੀ ਟੱਚ ਹੀ ਰਹਿਣਾ, ਤਾਂ ਕੈਨੇਡਾ 'ਚ ਹੁੰਦੇ ਨੇ, ਬੜਾ ਮੈਨੂੰ ਉੱਥੋਂ ਵੀ ਬੈਠੇ ਆਸ਼ੀਰਵਾਦ ਦਿੰਦੇ ਰਹੇ ਨੇ, ਇੱਥੇ ਵੀ ਬਹੁਤ ਦਿੰਦੇ ਨੇ। ਇਹਨਾਂ ਨੇ ਮੈਨੂੰ ਵੀ ਬੁਲਾਰਾ ਬਣਾ ਦਿੱਤਾ। ਮਾੜਾ ਮੋਟੇ ਜਿੰਨੀ ਕੁ ਵੀ ਸੇਵਾ ਮੇਰੇ ਕੋਲ ਹੁੰਦੀ ਆ ਇਤਿਹਾਸ ਦੀ, ਸਮਾਜ ਦੀ, ਉਹ ਕਰ ਰਿਹਾ ਮੈਂ। ਇਹਨਾਂ ਨਾਲ ਹੀ ਰਿਹਾ। ਅੱਜ ਮੈਂ ਨਾਭੇ ਵੀ ਜਾ ਕੇ ਆਇਆ ਤੇ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਸਾਡੇ ਸ਼ਹਿਰ ਦੇ ਵਿੱਚ ਧੂਰੀ ਪਹੁੰਚਣ ਤੇ ਪਲਾਹਾ ਦੇ ਦਫ਼ਤਰ ਦੇ ਵਿੱਚ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਜੀ ਆਇਆਂ ਵੀ ਕਹਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਇਨਸਾਨ ਨੂੰ ਆਪਣੀ ਕੀਮਤ ਦਾ ਪਤਾ ਨਹੀਂ ਹੁੰਦਾ। ਜਦੋਂ ਉਹ ਸਮਾਜ ਦੇ ਵਿੱਚ ਵਿਚਰਦਾ ਤੇ ਜਦੋਂ ਉਸ ਨੂੰ ਉਹ- ਉਹਦੀ ਉਹਦੇ ਗੁਣਾਂ ਦੀ ਜਾਂ ਉਹਦੀ ਜੋ ਜੋ ਵੀ ਉਹਦੀ ਘਾਲਣਾ ਹੁੰਦੀ ਆ, ਉਸ ਦੀ ਚਰਚਾ ਹੁੰਦੀ ਆ, ਤਾਂ ਉਸ ਨੂੰ ਪਤਾ ਲੱਗਦਾ ਕਿ ਮੇਰੀ ਪੋਜੀਸ਼ਨ ਕੀ ਹੈ। ਸੋ ਇਹੋ ਹੀ ਪੋਜੀਸ਼ਨ ਹੈਗੀ ਆ। ਮੈਂ ਤਾਂ ਇੱਕ ਨਾਚੀਜ਼ ਜਿਹਾ ਬੰਦਾ ਸੀ, ਪਰ ਮੈਨੂੰ ਲਗਨ ਲੱਗੀ ਹੋਈ ਸੀ ਕਿ ਮੈਂ ਆਪਣਾ ਜਿਹੜਾ ਇਤਿਹਾਸ ਹੈ ਰਾਮਗੜ੍ਹੀਆਂ ਦਾ, ਉਹ ਇਤਿਹਾਸ ਦੇ ਵਿੱਚ ਆਪਣਾ ਯੋਗਦਾਨ ਪਾਵਾਂ ਤੇ ਮੈਨੂੰ ਤਕਰੀਬਨ ਪੱਚੀ ਕੁ ਸਾਲ ਹੋ ਗਏ ਇਸ ਦੇ ਵਿੱਚ ਯੋਗਦਾਨ ਪਾਉਂਦਿਆਂ। ਮੈਂ ਆਪਣੇ ਇਤਿਹਾਸ ਦੇ ਵਿੱਚ ਜੋ ਪੁਰਾਤਨ ਇਤਿਹਾਸ ਸੀ, ਉਸ ਦੇ ਵਿੱਚ ਬਹੁਤ ਕੁਝ ਗਲਤ ਗ- ਗੱਲਾਂ ਦੇ ਨਾਲ ਸਾਨੂੰ ਇਹ ਦੱਸਿਆ ਗਿਆ ਸੀ ਸਾਡੇ ਇਤਿਹਾਸ ਨੂੰ, ਪਰ ਉਹ ਇਤਿਹਾਸ ਨੂੰ ਸ਼ੁੱਧ ਕਰਨ ਲਈ ਮੈਂ ਆਪਣਾ ਪੂਰਾ ਪੂਰਾ ਜ਼ੋਰ ਲਾਇਆ ਅਤੇ ਮੈਂ ਕਰ ਰਿਹਾ ਹਾਂ। ਅਤੇ ਮੈਂ ਆਪ ਧੂਰੀ ਦੇ ਜੋ ਵੀ ਸੰਸਥਾਵਾਂ ਹਨ, ਪਲਾਹ ਸਾਹਿਬ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਨਾਚੀਜ਼ ਬੰਦੇ ਨੂੰ ਇੱਕ ਐਡੇ ਪਲੇਟਫਾਰਮ ਦੇ ਉੱਤੇ ਬੋਲਣ ਲਈ ਮੌਕਾ ਦਿੱਤਾ, ਅਤੇ ਮੈਂ ਆਪ ਜੀ ਦਾ ਇੱਕ ਵਾਰ ਫਿਰ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।